ਰਾਗ 마ਫੀਏ ਬਾਰੇ ਤੇ ਸੱਤੇ ਬਾਰੇ ਕਹਿੰਦੇ ਪਏ ਪਿੰਦੀ ਬਾਰੇ ਕਹਿੰਦੇ ਪਏ ਇਹਨੇ ਸਾਨੂੰ ਸਾਹਿਬ ਬਿਕਰਮ ਸਿੰਘ ਮਜੀਠੀਆ ਨੇ ਬੁਲਾਏ ਆਪਣੇ ਘਰ ਆ ਪਿੰਦੀ ਸੱਤਾ ਸਾਰੇ ਉਹਦੇ ਘਰ ਮਿਲੇ ਆ ਸਾਨੂੰ ਜਿਗਰੀ ਯਾਰ ਕਰਕੇ ਬੁਲਾਇਆ ਇਹਨਾਂ ਨੇ ਤੇ ਉਹਦੇ ਨਾਲ ਇਹ ਇਹ ਰਹਿੰਦੇ ਰਹੇ ਕਿ ਝੂਠ ਆ ਤੇ ਦੱਸੋ ਕਿਥੇ ਮਰ ਗਿਆ ਸੀ ਮੈਂ ਤੇ ਉਦੋਂ ਲਿਖ ਕੇ ਦਿੱਤਾ ਆ ਆਪਣੀਵੇਂ ਦਿਨ ਗੌਰਮੇਟ ਬਾਦਲ ਸਾਹਿਬ ਨੂੰ ਕਿ ਇੱਕ ਦਿਨ ਇਨਕੁਆਇਰੀ ਕਰਾ ਲਓ ਕਿਥੇ ਜਿਮਣੀਆਂ ਚੋਰੀਆਂ ਹੋ ਜਾਣ ਬਰੂਟ ਬਨੂਰ ਥਾਣੇ ਚੋਂ ਦੀਆਂ ਜਿਹੜੀਆਂ ਜਿਮਣੀਆਂ ਚੋਰੀ ਹੋ ਜਾਣ ਰਿਕਾਰਡ ਖਤਮ ਚੋਰੀ ਹੀ ਹੋ ਜਾਣ ਡਿਸਟਰੋਏ ਹੋ ਜਾਣ ਸਮਝੋ ਇਹਦਾ ਕੌਣ ਜੰਮੀ ਹਾਰਾ ਇਹ ਚੰਨੀ ਇਹ ਚੰਨੀ ਸਾਹਿਬ ਕਹਿੰਦੇ ਚੰਨੀ ਸਾਹਿਬ ਵਾਲੇ ਇਹ ਪਰਚਾ ਰਜਿਸਟਰਡ ਹੋਇਆ ਉਦੋਂ ਹੀ ਚੋਰੀ ਹੋਈਆਂ ਸਾਰੇ ਰਿਕਾਰਡਰ ਚੋਰੀ ਆ 6000 ਡਰਗ ਮਨੀ ਕਿੱਥੇ ਆਉ ਕੌਣ ਅਫਸਰ ਜ਼ਿੰਮੇਵਾਰ ਨੇ ਉਹਦੇ ਕਿੱਥੇ ਆ ਅਜੇ ਇੱਕ ਬੋਹ ਜੀ ਤੁਸੀਂ ਕਹੇ ਕਿ ਸੱਤਾ ਪਿੰਡੀ ਹੋਰਾਂ ਨੂੰ ਮੀਡੀਆ ਸਾਹਿਬ ਨੇ ਬੁਲਾਇਆ ਤੁਹਾਡੇ ਨਾਲ ਪਰ ਕੀ ਉਸ ਲਈ ਇਹਨਾਂ ਨੂੰ ਪਤਾ ਸੀ ਕਿ ਉਹ ਇਸ ਤਰ੍ਹਾਂ ਦੇ ਕੰਮ ਦੇ ਵਿੱਚ ਸ਼ਾਮਲ ਨੇ ਕੀ ਉਹ ਅਣਜਾਣਤਾ ਦੇ ਵਿੱਚ ਹੋਇਆ ਜਾਂ ਤੁਹਾਨੂੰ ਤੁਹਾਨੂੰ ਸ਼ੱਕ ਕੀ ਹੈ ਮੈਂ ਤੁਹਾਨੂੰ ਆਪਣਾ ਕਿਹੜਾ ਅਸਾਰ ਬਾਦਲ ਸਾਹਿਬ ਪ੍ਰਕਾਸ਼ ਸਿੰਘ ਬਾਦਲ ਆਪਣੇ ਮੁੱਖ ਮੰਤਰੀ ਨੂੰ 215 ਜਿਹੜਾ ਹੀ ਮੈਂ ਡਿਓਰੇਟਰ ਲਿਖਿਆ ਕਾਨੂੰਨ ਮੈਨੂੰ ਕਾਪੀਆਂ ਸੈਂਡ ਕਰ ਦੇਣਾ ਖੂਬ ਰੂਜੋ ਮੈਂ ਉੱਤੇ ਲਿਖਿਆ ਆ ਉੱਤੇ ਸੱਤਾ ਪਿੰਦੀ ਆ ਕਿੰਨਿਆਂ ਬਾਰੇ ਜੇ ਇੱਕ ਸ਼ਬਦ ਵੀ ਗਲਤ ਹੋਊ ਤੇ ਜੋ ਮਰਜ਼ੀ ਮੈਨੂੰ ਡਾਂਟੇ